ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਤੇ 2024 ਦੇ ਵਿੱਚ ਪਹਿਲੇ ਦਿਨ ਹੀ ਸਾਨੂੰ ਪੰਜ ਵੀਜ਼ਾ ਰਿਸੀਵ ਹੋਏ ਨੇ ਜੀ। ਤਿੰਨ ਸਾਡੀਆਂ ਪਾਸਪੋਰਟ ਰਿਕੁਐਸਟ ਲੈਟਰ ਆਈਆਂ ਸੀ, ਫੈਮਿਲੀ ਵੀਜ਼ਾ ਆਇਆ ਸੀ ਸਾਡਾ ਵਿਦਆਊਟ ਸਪਾਂਸਰਸ਼ਿਪ HOTEL BOOKING ਤੇ, ਔਰ ਦੋ ਪਾਸਪੋਰਟ ਸਾਨੂੰ ਰਿਸੀਵ ਹੋਏ ਆ ਜੀ। ਇਹਨਾਂ ਬਾਰੇ ਵੀ ਗੱਲ ਕਰਾਂਗੇ। ਜਿਹੜੇ ਸਾਡੇ ਪਾਸਪੋਰਟ ਰਿਕੁਐਸਟ ਲੈਟਰ ਆਏ ਸੀ, ਉਹ ਵੀਡੀਓ ਅਸੀਂ ਆਲਰੇਡੀ ਆਪਣੇ YouTube ਔਰ Facebook ਤੇ ਅੱਜ ਹੀ ਮੈਂਸ਼ਨ ਕਰ ਚੁੱਕੇ ਹਾਂ। ਨਵੇਂ ਸਾਲ ਦਾ ਪਹਿਲਾ ਦਿਨ ਔਰ ਪੰਜ ਵੀਜ਼ਾ। ਇਸ ਸਾਲ ਦੇ ਵਿੱਚ ਵੀ ਪਿਛਲੇ ਸਾਲ ਦੀ ਤਰ੍ਹਾਂ ਅਸੀਂ ਤੁਹਾਡੇ ਲਈ Canada 10 year multiple visa, super visa, open work visa, study visa, ਹਰ ਇੱਕ ਤਰ੍ਹਾਂ ਦੇ ਵੀਜ਼ਾ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਤੁਹਾਡੇ ਸਾਹਮਣੇ PASSPORT OPEN ਕਰਦੇ ਹਾਂ ਜੀ। ਸਾਡੇ ਅੱਜ ਹੀ ਵੀਜ਼ਾ ਆਏ ਨੇ ਔਰ ਜਿਹੜੇ ਪਹਿਲਾਂ ਤਿੰਨ ਆਏ ਆ ਜੀ, ਮੈਂ ਗੱਲ ਕੀਤੀ ਆ ਕਿ HOTEL BOOKING ਤੇ ਸੀਗੇ ਜੀ, ਹਸਬੰਡ, ਵਾਈਫ ਔਰ ਉਹਨਾਂ ਦਾ ਇੱਕ ਬੱਚਾ ਸੀਗਾ ਜੀ। ਔਰ ਜਿਹੜੇ ਇਹ ਵੀਜ਼ਾ ਹੈ ਜੀ, ਇਹ ਸਪਾਂਸਰਸ਼ਿਪ ਤੇ ਹੈ ਕਿ ਇਹਨਾਂ ਦੀ ਬੇਟੀ ਬਾਹਰ ਸੀਗੀ ਔਰ ਬੇਟੀ ਨੇ ਇਹਨਾਂ ਨੂੰ ਸਪਾਂਸਰਸ਼ਿਪ ਕੀਤਾ ਸੀਗਾ। ਔਰ ਇਹ ਸਾਡੇ ਦੋ ਵੀਜ਼ਾ ਆ, ਇਹ ਆਪਣੇ ਬਲਜੀਤ ਕੌਰ ਜੀ ਹੈ, ਸਾਡੇ ਕਲਾਇੰਟ ਬਹੁਤ ਅੱਛੇ ਆ ਜੀ। ਇਹਨਾਂ ਦਾ ਵੀਜ਼ਾ ਔਰ ਇਹਨਾਂ ਦੇ ਨਾਲ ਬੱਚਾ ਸੀ ਜੀ, ਉਹਦਾ ਵੀਜ਼ਾ ਆਇਆ। ਸੋ ਦਿਖਾਉਂਦੇ ਆ ਜੀ, 25 ਤੱਕ ਇਹਨਾਂ ਦੀ ਪਾਸਪੋਰਟ ਦੀ ਵੈਲਿਡਿਟੀ ਸੀ ਜੀ ਔਰ 25 ਤੱਕ ਇਹਨਾਂ ਦਾ ਮਲਟੀਪਲ ਵੀਜ਼ਾ ਕੈਨੇਡਾ ਦਾ ਲੱਗ ਗਿਆ ਜੀ। ਨਵੇਂ ਸਾਲ ਦੇ ਵਿੱਚ ਪਹਿਲੇ ਦਿਨ ਹੀ ਅਸੀਂ ਵੀਜ਼ਾ ਲੈਣੇ ਸਟਾਰਟ ਕਰ ਦਿੱਤੇ ਨੇ। ਸੋ ਵੈਸਟਰਨ ਪਾਥ ਹਮੇਸ਼ਾ ਤੁਹਾਡੇ ਸੁਪਨੇ ਪੂਰੇ ਕਰਦਾ ਰਹੇਗਾ ਜੀ। ਔਰ ਇਹਨਾਂ ਦਾ ਬੱਚਾ ਸੀ ਜੀ, ਉਹਨਾਂ ਦਾ ਵੀ ਵੀਜ਼ਾ ਤੁਹਾਨੂੰ ਦਿਖਾਉਂਦੇ ਹਾਂ ਓਪਨ ਕਰਕੇ। Western Path the name of quality ਹਮੇਸ਼ਾ ਤੁਹਾਡੇ ਡਾਕੂਮੈਂਟ ਨੂੰ ਵਧੀਆ ਤਰੀਕੇ ਦੇ ਨਾਲ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰਦਾ ਜੀ। ਇਹ ਬੱਚਾ ਸੀ ਜੀ ਇਹਨਾਂ ਦਾ ਓਪਨੀਤ ਸਿੰਘ। ਸੋ ਇਹਨਾਂ ਦਾ 28 ਤੱਕ ਸੀਗਾ ਜੀ ਪਾਸਪੋਰਟ ਤੇ 28 ਤੱਕ ਇਹਨਾਂ ਦਾ ਵੀਜ਼ਾ ਲੱਗ ਗਿਆ ਜੀ, ਤੁਹਾਨੂੰ ਦਿਖਾਉਂਦੇ ਹਾਂ। ਸੋ ਪੰਜ ਵੀਜ਼ਾ ਆਏ ਨੇ ਜੀ ਨਵੇਂ ਸਾਲ 2024 ਦੇ ਵਿੱਚ ਪਹਿਲੀ ਤਰੀਕ ਨੂੰ, ਮਦਰ ਦਾ ਔਰ ਬੇਟੇ ਦਾ ਜੀ। ਬਹੁਤ ਸਾਰੇ ਕਲਾਇੰਟ ਸਾਡੇ ਕੋਲ ਆਉਂਦੇ ਨੇ ਕਿ ਬੱਚਿਆਂ ਨੂੰ ਪਿੱਛੇ ਛੱਡ ਦਿਓ ਜੀ, ਕਿ ਬੱਚਿਆਂ ਦੇ ਨਾਲ ਵੀਜ਼ਾ ਨਹੀਂ ਆਉਂਦਾ, ਬੱਚਿਆਂ ਨੂੰ ਪਿੱਛੇ ਛੱਡਣ ਦੇ ਨਾਲ ਵੀਜ਼ਾ ਸਕਸੈਸ ਰੇਟ ਵੱਧ ਜਾਂਦਾ। ਸੋ ਇਦਾਂ ਦਾ ਕੁਝ ਨਹੀਂ ਹੈਗਾ, ਸਕਸੈਸ ਰੇਟ ਤੁਹਾਡੇ ਡਾਕੂਮੈਂਟ ਦੇ ਨਾਲ ਵੱਧਦਾ। ਔਰ ਬੱਚੇ ਦੀ ਮੈਂ ਏਜ ਵੀ ਤੁਹਾਨੂੰ ਦੱਸ ਦਿੰਦਾ ਜੀ, ਬੱਚੇ ਦੀ ਏਜ ਵੀ ਦੱਸਦੇ ਹਾਂ ਜੀ। ਇਹਨਾਂ ਦਾ ਡੇਟ ਆਫ ਬਰਥ ਹੈਗਾ ਜੀ ਆਪਣੇ 22/11/2016। ਔਰ ਦੇਖੋ ਕਿ ਬੱਚੇ ਦਾ ਵੀਜ਼ਾ ਵੀ ਅਸੀਂ ਨਾਲ ਲਿਆ। ਸੋ ਤੁਸੀਂ ਵੀ ਇਸ ਪਿਛਲੇ ਸਾਲ ਵਾਂਗ ਇਸ ਸਾਲ ਦੇ ਵਿੱਚ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ ਵੈਸਟਰਨ ਪਾਥ ਦੇ ਨਾਲ। ਸੋ western path the name of quality ਹਮੇਸ਼ਾ ਇੱਕ ਵਧੀਆ ਤਰੀਕੇ ਦੇ ਨਾਲ ਤੁਹਾਡੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰਕੇ ਹਰ ਇੱਕ ਵੀਜ਼ਾ ਦਾ ਬਹੁਤ ਹੀ ਵਧੀਆ ਰਿਜ਼ਲਟ ਲੈ ਰਿਹਾ। ਸੋ ਵਧੇਰੇ ਜਾਣਕਾਰੀ ਲਈ ਵੈਸਟਰਨ ਪਾਥ ਦੇ ਹੈੱਡ ਆਫਿਸ ਅੱਜ ਹੀ ਪਹੁੰਚੋ, ਸੁਪਨੇ ਪੂਰੇ ਕਰੋ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਦੇ ਵਿੱਚ ਵੀ ਵੈਸਟਰਨ ਪਾਥ ਦੇ ਨਾਲ।